ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਕਾਫੀ ਸਮੇਂ ਤੋਂ ਨਾ ਜੋ ਐਗਰੀਕਲਚਰ ਦੇ ਕੰਮ ਸੀ, ਉਹ ਰੁਕੇ ਹੋਏ ਸੀਗੇ ਤਹਿਸੀਲਾਂ ਤੇ ਸਬ ਤਹਿਸੀਲਾਂ ਦੇ। ਪਹਿਲਾਂ ਤਾਂ ਕੁਛ ਪਟਵਾਰੀਆਂ ਦੀ ਹੜਤਾਲ ਵਗੈਰਾ ਕਰਕੇ ਕਾਫੀ ਚੀਜ਼ਾਂ ਪੈਂਡਿੰਗ ਹੋ ਗਈਆਂ ਸੀ। ਜਾਂ ਕਿਸੇ ਤਰ੍ਹਾਂ ਦਾ ਤੁਹਾਡਾ ਤਹਿਸੀਲ, ਸਬ ਤਹਿਸੀਲ ਦਾ ਕੰਮ ਪੈਂਡਿੰਗ ਹੈ, ਤਾਂ ਪੰਜਾਬ ਸਰਕਾਰ ਵੱਲੋਂ ਕੈਂਪ ਲਗਾਏ ਜਾ ਰਹੇ ਹਨ, ਜਿਸ ਦੇ ਵਿੱਚ ਤੁਹਾਡੇ ਜੋ ਪੈਂਡਿੰਗ ਕੰਮ ਪਏ ਹਨ, ਉਹਨਾਂ ਦਾ ਨਿਪਟਾਰਾ ਕੀਤਾ ਜਾਂਦਾ ਹੈ ਨਾਲ ਦੀ ਨਾਲ ਹੀ। ਜਿਵੇਂ ਤੁਸੀਂ ਆਪਦੇ ਜੋ ਵੀ ਕਾਗਜ਼ ਪੱਤਰ ਲੈ ਕੇ ਜਾਂਦੇ ਹੋ, ਤੁਹਾਡਾ ਕੋਈ ਕੰਮ ਨਹੀਂ ਹੋ ਰਿਹਾ ਸੀ, ਕਾਫੀ ਸਮੇਂ ਤੋਂ ਪੈਂਡਿੰਗ ਪਿਆ ਸੀ, ਰਜਿਸਟਰੀ ਨਹੀਂ ਹੋ ਰਹੀ ਸੀ, ਕੋਈ ਇੰਤਕਾਲ ਦਾ ਕੰਮ ਸੀ, ਕਿਸੇ ਤਰ੍ਹਾਂ ਦਾ ਵੀ ਤੁਹਾਡਾ ਕੋਈ ਕੰਮ ਸੀ, ਪੈਂਡਿੰਗ ਸੀ, ਉਹ ਨਹੀਂ ਸੀ ਹੋ ਰਿਹਾ, ਉਹਦੇ ਲਈ ਤੁਸੀਂ ਆਹ ਦੇਖ ਸਕਦੇ ਹੋ, ਭਗਵੰਤ ਮਾਨ ਜੀ ਨੇ ਖੁਦ ਆਪਦੇ ਪੇਜ ਦੇ ਉੱਤੇ ਇਸ ਚੀਜ਼ ਦਾ ਨੋਟੀਫਿਕੇਸ਼ਨ ਪਾਇਆ ਹੈ, ਲਿਖ ਕੇ ਪਾਇਆ ਵੀ ਜੋ ਕੰਮ ਹੈ ਨਿਪਟਾਰੇ ਉਹ ਹੋ ਰਹੇ ਹਨ। ਤੁਸੀਂ ਵੀ ਇਸ ਚੀਜ਼ ਦਾ ਫਾਇਦਾ ਜ਼ਰੂਰ ਲੈ ਲਵੋ। ਅੱਗੇ ਚੋਣਾਂ ਆ ਰਹੀਆਂ ਹਨ, ਇਸ ਲਈ ਸਾਰਾ ਕੁਝ ਬੰਦ ਹੋ ਜਾਵੇਗਾ ਅਤੇ ਤੁਹਾਡਾ ਕੋਈ ਵੀ ਕੰਮ ਰਹਿੰਦਾ ਜ਼ਮੀਨ ਦਾ, ਤਹਿਸੀਲ, ਸਬ ਤਹਿਸੀਲ ਦਾ, ਤਾਂ ਤੁਸੀਂ ਉਸ ਨੂੰ ਚੋਣਾਂ ਤੋਂ ਪਹਿਲਾਂ ਪਹਿਲਾਂ ਜ਼ਰੂਰ ਨਿਪਟਾ ਲਓ ਅਤੇ ਇਹ ਕੰਮ ਅੱਗੇ ਕਾਫੀ ਲੰਬਾ ਪੈ ਜਾਵੇਗਾ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ, ਤਾਂ ਜੋ ਜਿਨ੍ਹਾਂ ਦਾ ਕੋਈ ਕੰਮ ਪੈਂਡਿੰਗ ਆ, ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰਕੇ ਜ਼ਰੂਰ ਜਾਇਓ। ਧੰਨਵਾਦ ਜੀ।